ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਬਾਰਿਸ਼ ਨੇ ਪਾਤੇ ਆ ਚਰਣੇ ਤੇ ਹੈਗੀ ਸੀ ਅੱਜ ਬਸੰਤ ਪੰਚਮੀ ਤੇ ਸਭ ਨੂੰ ਬਸੰਤ ਪੰਚਮੀ ਦੀਆਂ ਬਹੁਤ ਬਹੁਤ ਵਧਾਈਆਂ। ਪਰ ਸੋਚ ਤਾਂ ਉਹਨਾਂ ਲਈ ਪੈ ਰਹੀ ਹੈ ਜਿਨ੍ਹਾਂ ਨੇ ਅੱਜ ਪਤੰਗ ਉਡਾਉਣੇ ਸੀ ਤੇ ਉਹਨਾਂ ਦੇ ਜਿਹੜੇ ਖਾਬ ਨੇ ਉਹ ਅਧੂਰੇ ਰਹਿ ਜਾਣੇ ਆ, ਕਿਉਂਕਿ ਅੱਜ ਮੀਂਹ ਨੇ ਤਾਂ ਬੜਾ ਹੀ ਅੱਤ ਚੜਾਈ ਹੋਈ ਹੈ ਤੇ ਅੰਦਰ ਬਾਹਰ। ਫਿਰ ਜੀ ਲਾਇਆ ਸਾਗ ਨੂੰ ਤੜਕਾ। ਬੜੇ ਦਿਨਾਂ ਦਾ ਸਾਗ ਪਿਆ ਹੋਇਆ ਸੀ ਤੇ ਸੋਚਿਆ ਤੜਕਾ ਲਾ ਹੀ ਲਈਏ, ਕਿਉਂਕਿ ਇੱਦਾਂ ਪਿਆ ਪਿਆ ਹੋਰ ਵੀ ਬੇਹਾ ਹੋ ਜਾਣਾ ਵਾ। ਤੇ ਫਿਰ ਅਸੀਂ ਲਾਇਆ ਸਾਗ ਨੂੰ ਤੜਕਾ ਤੇ ਇਹ ਲੱਗ ਰਿਹਾ ਜੀ ਤੜਕਾ।
ਤੇ ਨਾਲ ਨਾਲ ਅਸੀਂ ਤੜਕਾ ਲਾ ਰਹੇ ਸੀ ਤੇ ਨਾਲ ਨਾਲ ਮੰਮੀ ਨੇ ਰੱਖਤੇ ਸੀਗੇ ਹਰੇ ਮਟਰ ਉਬਾਲਣ ਵਾਸਤੇ। ਇਹਦੀ ਸਬਜ਼ੀ ਨਹੀਂ ਬਣਾਉਣੀ ਅੱਜ, ਅਸੀਂ ਬਣਾਵਾਂਗੇ ਇਹਦੇ ਪਰੌਂਠੇ ਮਟਰਾਂ ਵਾਲੇ। ਬਹੁਤ ਵਾਰੀ ਵੀਡੀਓਜ਼ 'ਚ ਦੇਖਿਆ ਹੈ ਲੋਕੀ ਮਟਰਾਂ ਵਾਲੇ ਪਰੌਂਠੇ ਖਾਂਦੇ ਆ। ਮੈਂ ਕਿਹਾ ਅੱਜ ਕਿਉਂ ਨਾ ਟਰਾਈ ਕੀਤੇ ਜਾਵੇ। ਵੈਸੇ ਆਪਣੇ ਲਈ ਨਹੀਂ ਬਣਾ ਰਹੇ ਸੀ, ਜੀਵਿਕਾ ਵਾਸਤੇ ਬਣਾ ਰਹੇ ਸੀ, ਕਿਉਂਕਿ ਜੀਵਿਕਾ ਬਹੁਤ ਘੱਟ ਫਾਈਬਰ ਲੈਂਦੀ ਹੈ। ਮੈਂ ਕਿਹਾ ਕਿਉਂ ਨਾ ਅੱਜ ਇਹਨੂੰ ਮਟਰਾਂ ਵਾਲੇ ਪਰੌਂਠੇ ਖਵਾਏ ਖਾਧੇ ਜਾਣ ਤੇ ਸ਼ਾਇਦ ਖਾ ਵੀ ਲਵੇ। ਤੇ ਫਿਰ ਅਸੀਂ ਰੱਖਤਾ ਸੀ ਇਹਨੂੰ ਉਬਾਲਣੇ ਮਟਰਾਂ ਨੂੰ। ਫਿਰ ਹੋ ਗਿਆ ਸੀ ਮੇਰਾ ਤੜਕਾ ਤਿਆਰ ਤੇ ਪਾਤਾ ਸੀ ਉਹਦੇ ਵਿੱਚ ਸਾਗ।
ਤੇ ਚਲੋ ਜੀ, ਅਸੀਂ ਕਰਤਾ ਸੀ ਸਾਗ ਬੰਦ। ਤੇ ਖਾਣ ਵੇਲੇ ਇਹਨੂੰ ਥੋੜ੍ਹਾ ਜਿਹਾ ਆਪਾਂ ਗਰਮ ਕਰਾਂਗੇ ਚੰਗੀ ਤਰ੍ਹਾਂ, ਐਵੇਂ ਗੈਸ ਕਾਹਤੋਂ ਫੂਕਣੀ ਹੈ ਬਾਰ ਬਾਰ। ਤੇ ਫਿਰ ਅਸੀਂ ਸਫਾਈ ਕਰ ਲਈ ਸੀ ਨਾਲੋਂ ਨਾਲ, ਕਿਉਂਕਿ ਮੇਰੇ 'ਚ ਸਫਾਈ ਦਾ ਕੀੜਾ ਬਹੁਤ ਜ਼ਿਆਦਾ ਹੈ ਤੇ ਮੈਨੂੰ ਪਹਿਲੇ ਸਫਾਈ ਚਾਹੀਦੀ ਹੈ, ਬਾਕੀ ਕੰਮ ਭਾਵੇਂ ਬਾਅਦ 'ਚ ਹੋ ਜਾਣ।
ਕਰਦਾ ਬੰਦ।
ਤੇ ਫਿਰ ਹੁਣ ਬੈਠ ਗਈ ਹੈ ਜੀਵੂ ਆਪਣੀ ਮਾਲਿਸ਼ ਕਰਵਾਉਣ। ਤੇ ਹੁਣ ਅਸੀਂ ਕਰਾਂਗੇ ਜੀਵਿਕਾ ਦੀ ਮਾਲਿਸ਼, ਕਿਉਂਕਿ ਇਹ ਇਹਦਾ ਮਾਲਿਸ਼ ਟਾਈਮ। ਤੇ ਅੱਜ ਇੱਕ ਹੋਰ ਭਸੂੜੀ ਪੈ ਗਈ ਨਾਲ। ਜਦੋਂ ਵੀ ਗੰਦ ਜ਼ਿਆਦਾ ਪਿਆ ਹੁੰਦਾ ਨਾ ਘਰ ਦੇ ਵਿੱਚ, ਐਂਟੀ ਨਹੀਂ ਆਉਂਦੀ। ਤੇ ਬਾਰਿਸ਼ ਵੀ ਬਹੁਤ ਸੀ ਤੇ ਆਂਟੀ ਕਹਿੰਦੇ ਅੱਜ ਬਾਰਿਸ਼ ਬਹੁਤ ਜ਼ਿਆਦਾ ਤੇ ਮੈਂ ਆ ਨਹੀਂ ਪਾਣਾ।
ਚਲੋ ਜਾਓ, ਫੋਨ ਦੇਖੋ।
ਤੇ ਫਿਰ ਆਂਟੀ ਨਹੀਂ ਆਈ ਤੇ ਅਸੀਂ ਕੀਤੀ ਸਫਾਈ। ਇਹ ਤਾਂ ਫਿਰ ਹੁਣ ਰਹੀ ਹੈ ਸਫਾਈ, ਇਹ ਗੁੜੀਆ ਮਾਰ ਰਹੀ ਹੈ, ਫਿਰ ਮੈਂ ਮਾਰੂੰਗੀ ਬਾਅਦ ਵਿੱਚ। ਤੇ ਚਲੋ ਜੀ, ਸਾਡਾ ਇਹ ਪ੍ਰੋਗਰਾਮ ਚੱਲਦਾ ਪਿਆ ਸੀ ਸਫਾਈ ਵਾਲਾ। ਫਿਰ ਸਫਾਈ ਸਫੂਈ ਕਰਕੇ ਆਪਾਂ ਫਿਰ ਕੀਤਾ ਹੈ ਰੋਟੀ ਦਾ ਕੰਮ, ਰੋਟੀ ਦਾ ਪ੍ਰੋਗਰਾਮ। ਫਿਰ ਬਣ ਰਹੀ ਮਟਰਾਂ ਵਾਲੀ ਰੋਟੀ ਜੀਵਿਕਾ ਵਾਸਤੇ ਤੇ ਮੇਰੇ ਵਾਸਤੇ। ਤੇ ਸਾਗ ਤੜਕਿਆ ਹੋਇਆ ਸੀ, ਮੰਮੀ ਉਹਨਾਂ ਨੇ ਸਾਗ ਨਾਲ ਖਾਣੀ ਸੀ, ਨਾਲੇ ਮੱਕੀ ਦੀ ਰੋਟੀ ਬਣਨੀ ਸੀ ਅੱਜ ਸਵੇਰੇ ਸਵੇਰੇ। ਤੇ ਫਿਰ ਅਸੀਂ ਖਾਣ ਲੱਗੇ ਸੀ ਰੋਟੀ ਤੇ ਜੀਵੂ ਕਰ ਸੀ ਜੰਪ ਤੇ ਜੀਵੂ ਨੂੰ ਲੱਭ ਗਿਆ ਸੀ ਬਾਹਰ ਬਾਰਿਸ਼ ਹੋ ਰਹੀ ਹੈ ਤੇ ਇਹ ਵੀ ਛਾਤਾ ਲੈ ਕੇ ਨਿਕਲੇ ਹਮ।
ਬਾਰਿਸ਼, ਬਾਰਿਸ਼,
ਤੇ ਬਾਹਰ ਗਾਣੇ ਗਾ ਰਹੀ ਸੀ ਤੇ ਨਾਲੇ ਟੱਪਦੀ ਪਈ ਸੀ ਤੇ ਕਹਿੰਦੀ ਸੀ ਮੈਂ ਅੰਦਰ ਨਹੀਂ ਜਾਣਾ ਕਿਉਂਕਿ ਅੰਦਰ ਮੇਰਾ ਦਮ ਘੁੱਟਦਾ ਤੇ ਬਾਹਰ ਹੀ ਮੈਂ ਛਤਰੀ ਲੈ ਕੇ ਬੈਠੀ ਰਹਿਣਾ ਵਾ ਤੇ ਗਾਣੇ ਗਾਉਂਦੇ ਰਹਿਣਾ ਵਾ।
ਛਾਤਾ ਨਿਕਲੇ ਨਿਕੇ ਹਮ। ਆਈ।
इधर आओ, छत्ता लेके निकले हम,
ਨਿਕਲੇ ਹਮ
नीचे छाता ऊपर हम।
ऊपर ਹਮ।
ਚਲੋ ਜੰਪਿੰਗ ਜੰਪਿੰਗ ਕਰੋ ਕਰੋ।
ਤੇ ਮੌਸਮ ਚੈੱਕ ਕਰੋ ਕਿੰਨਾ ਸੋਹਣਾ ਹੈ। ਵੈਸੇ ਸਰਦੀਆਂ 'ਚ ਹੀ ਮੌਸਮ ਇਹੋ ਜਿਹਾ ਹੁੰਦਾ ਹੈ, ਗਰਮੀਆਂ 'ਚ ਤਾਂ ਐਂ ਗਰਮੀ ਪੈਂਦੀ ਹੈ ਜਿੱਦਾਂ ਪਤਾ ਨਹੀਂ ਕੋਈ ਬੰਬ ਦੇ ਗੋਲੇ ਪੈਣ ਡੇ ਹੋਣ।
ਕੋਈ ਨਹੀਂ ਕਰ ਲਿਆ।
ਤੇ ਆਹ ਦੇਖੋ, ਇੰਨਾ ਸੋਹਣਾ ਮੌਸਮ ਹੋਇਆ ਹੋਇਆ ਸੀ, ਹਵਾ ਚੱਲਦੀ ਪਈ ਸੀ ਠੰਡੀ, ਜੋ ਕਿ ਸਾਨੂੰ ਸਰਦੀਆਂ 'ਚ ਚੰਗੀ ਨਹੀਂ ਲੱਗਦੀ। ਤੇ ਫਿਰ ਅਸੀਂ ਬਣਾਉਣ ਲੱਗ ਪਏ ਸੀ ਅੱਜ ਮਿੱਠੇ ਚਾਵਲ ਬੜੇ ਚਿਰਾਂ ਬਾਅਦ। ਮੰਮੀ ਕਹਿੰਦੇ ਅੱਜ ਭੋਗ ਲਗਾਉਂਦੇ ਹਾਂ, ਨਾਲੇ ਬਣਾਉਂਦੇ ਹਾਂ ਅਤੇ ਨਾਲੇ ਖਾਂਦੇ ਹਾਂ। ਅਤੇ ਫਿਰ ਅਸੀਂ ਬਣਾ ਲਏ ਸੀ ਅੱਜ ਮਿੱਠੇ ਚਾਵਲ। ਅਤੇ ਕੌਣ ਕੌਣ ਅੱਜ ਦਾ ਦਿਨ ਮਿੱਠੇ ਚਾਵਲ ਬਣਾਉਂਦਾ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ। ਫਿਰ ਮੰਮੀ ਨੇ ਪਾਤੇ ਸੀ ਡਰਾਈ ਫਰੂਟ ਅਤੇ ਫਿਰ ਉਸ ਤੋਂ ਬਾਅਦ ਮੰਮੀ ਨੇ ਪਾ ਦਿੱਤੇ ਸੀ ਇਹਦੇ ਵਿੱਚ ਥੋੜ੍ਹੇ ਜਿਹਾ ਹਲਦੀ, ਕਿਉਂਕਿ ਫੂਡ ਕਲਰ ਅਸੀਂ ਯੂਜ਼ ਨਹੀਂ ਕਰਦੇ, ਅਤੇ ਹਲਦੀ ਪਾਤੀ ਸੀ ਕਲਰ ਵਾਸਤੇ ਯੈਲੋ, ਜਿੱਦਾਂ ਅਸੀਂ ਯੈਲੋ ਰਾਈਸ ਖਾਣੇ ਹੁੰਦੇ ਆ, ਅਤੇ ਇਸ ਕਰਕੇ ਅਸੀਂ ਯੈਲੋ ਮਤਲਬ ਹਲਦੀ ਪਾਤੀ ਉਹਦੇ ਕਰਕੇ।
ਨੈਚੁਰਲ ਚੱਲਣ ਨਾ।
ਲੋ ਜੀ, ਪੈ ਗਏ ਆ ਜੀ ਡਰਾਈ ਫਰੂਟ ਅਤੇ ਨਾਲੇ ਪੈ ਗਈ ਹਲਦੀ ਥੋੜ੍ਹੀ ਜਿਹੀ। ਅਤੇ ਫਿਰ ਹੁਣ ਚਲੇ ਜਾਣਗੇ ਚਾਵਲ
ਏਦਾਂ ਕਿਉਂ ਪਾਣ ਡੇ? ਗੈਸ ਤੇਲ ਸੜ ਜਾਂਦੀ।
ਉਹ ਗੈਸ ਤੇ ਮੈਂ ਕਿਹਾ ਤੇਲ ਗਰਮ ਨਾ ਨਾ ਜ਼ਿਆਦਾ ਹੋ ਜਾਏ,
ਇਹਦੇ ਵਿੱਚ ਅਤੇ ਫਲੇਮ ਤੋਂ ਥੱਲੇ ਉਤਾਰ ਕੇ ਅਸੀਂ ਪਾਵਾਂਗੇ, ਕਿਉਂਕਿ ਜਿਹੜਾ ਸਮਾਨ ਪਾਇਆ ਇਹਦੇ ਵਿੱਚ
ਅੱਛਾ ਜੀ।
ਤਾਂ ਪਾਇਆ।
ਸੜ ਨਾ ਜਾਵੇ ਫਲੇਮ ਕਾਰਨ। ਅਤੇ ਅਸੀਂ ਪਹਿਲੇ ਚਾਵਲ ਪਾ ਕੇ ਫਿਰ ਇਹਦੇ ਉੱਤੇ ਫਲੇਮ ਦੇ ਉੱਪਰ ਰੱਖਾਂਗੇ।
ਚਲ
ਹੁਣ ਆਪਾਂ ਰੱਖਤੇ ਫਲੇਮ ਦੇ ਉੱਪਰ ਅਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੋ ਵੀ ਇਲਾਇਚੀ ਵਗੈਰਾ।
ਚੁੱਕਦੇ
ਮੰਮੀ ਘੋਲਦੇ ਪਏ ਆ ਨਾ ਚਾਵਲਾਂ ਨੂੰ ਚੰਗੀ ਤਰ੍ਹਾਂ, ਤਾਂ ਕਿ ਡਰਾਈ ਫਰੂਟ ਵਗੈਰਾ ਦੇ ਵਿੱਚ ਅੱਛੀ ਤਰ੍ਹਾਂ ਮਿਕਸ ਹੋ ਜਾਵੇ।
ਅੱਛਾ, ਤਾਂ ਲਾਂਦੇ ਕਿ ਤੇਲ ਨਾ ਸੜੇ, ਹਨਾ?
ਅਤੇ
ਉਹ ਤਾਂ ਮੈਂ ਕੀਤਾ ਵੀ ਤੇਲ ਉਹ ਜ਼ਿਆਦਾ ਸੜਦੇ ਸੜ ਨਾ ਜਾਵੇ ਸਮਾਨ ਨਾ ਵਿੱਚ।
ਅੱਛਾ।
ਪਾਤੀਆਂ ਸੀ ਇੱਕ ਦੋ ਇਲਾਇਚੀਆਂ ਕੁੱਟ ਕੇ, ਕਿਉਂਕਿ ਜਿਹਨਾਂ ਨੂੰ ਇਲਾਇਚੀ ਕਿਉਂਕਿ ਇਲਾਇਚੀ ਦਾ ਫਲੇਵਰ ਚਾਵਲਾਂ ਦੇ ਵਿੱਚ ਬਹੁਤ ਟੇਸਟੀ ਲੱਗਦਾ ਹੈ, ਅਤੇ ਇਸ ਕਰਕੇ ਅਸੀਂ ਇਹਦੇ ਵਿੱਚ ਪਾਈਆਂ ਇਲਾਇਚੀਆਂ। ਅਤੇ ਫਿਰ ਥੋੜ੍ਹਾ ਜਿਹਾ ਪਾਣੀ ਪਾ ਤਾ, ਇੱਕ ਕੌਲੀ ਚਾਵਲ ਸੀ ਅਤੇ ਡੇਢ ਕੌਲੀ ਆਪਾਂ ਪਾਣੀ ਪਾ ਤਾ। ਅਤੇ ਆਹ ਹੋ ਗਏ ਸਾਡੇ ਚਾਵਲ। ਲਓ ਜੀ, ਤੁਸੀਂ ਵੀ ਸਮੈਲ ਲਓ, ਬੜੀ ਸੋਹਣੀ ਸਮੈਲ ਆਉਣ ਡਈ ਸੀ ਜਦੋਂ ਇਹ ਬਣਾਉਂਦੇ ਪਏ ਸੀ। ਜੀ ਕਰਦਾ ਹੁਣੇ ਖਾ ਲਈਏ, ਪਰ ਕੱਚੇ ਅਸੀਂ ਖਾ ਨਹੀਂ ਸਕਦੇ ਸੀ। ਅਤੇ ਮੰਮੀ ਨੇ ਇੱਕ ਤੋਂ ਘੱਟ ਹੀ ਖੰਡ ਪਾਈ ਹੈ, ਕਿਉਂਕਿ ਜ਼ਿਆਦਾ ਜਦੋਂ ਚੀਨੀ ਜ਼ਿਆਦਾ ਹੋ ਜਾਏ ਨਾ ਚੀਜ਼, ਦਿਲ ਨਹੀਂ ਕਰਦਾ ਜ਼ਿਆਦਾ ਖਾਣ ਨੂੰ, ਮਨ ਨਾ ਭਰ ਜਾਂਦਾ ਹੈ। ਅਤੇ ਇਸ ਕਰਕੇ ਮੈਂ ਕਿਹਾ ਮੰਮੀ ਥੋੜ੍ਹਾ ਜਿਹਾ ਮਿੱਠਾ ਨਾ ਘੱਟ ਹੀ ਰੱਖਿਓ, ਕੋਈ ਗੱਲ ਨਹੀਂ ਘੱਟ ਸਰ ਜੂਗਾ, ਜ਼ਿਆਦਾ ਨਹੀਂ ਖਾਧਾ ਜਾਣਾ। ਅਤੇ ਫਿਰ ਅਸੀਂ ਥੋੜ੍ਹਾ ਘੱਟ ਹੀ ਮਿੱਠਾ ਪਾਇਆ। ਅਤੇ ਇਹ ਲਓ ਜੀ, ਸਾਡੇ ਹੋ ਗਏ ਚਾਵਲ ਤਿਆਰ ਅਤੇ ਆਪਾਂ ਖਾਧੇ ਮਿੱਠੇ ਚਾਵਲ। ਅਤੇ ਗਾਇਸ, ਤੁਸੀਂ ਵੀ ਖਾ ਲਓ। ਫਿਰ ਹੋ ਗਈ ਸੀ ਸ਼ਾਮ ਦੀ ਵਾਰੀ ਅਤੇ ਫਿਰ ਆ ਗਏ ਸੀ ਆਪਾਂ ਆਪਣੀ ਚਾਹ 'ਤੇ।
ਚਲੋ ਜੀ ਵੀ ਆਓ, ਚਲੋ ਖਾਓ, ਆ ਜਾਓ, ਖਾਓ।
ਅਤੇ ਜੀਵੂ ਅਚਾਨਕ ਹੀ ਉੱਠ ਗਈ। ਮੈਂ ਕਿਹਾ ਸੁੱਤੀ ਪਈ ਹੈ, ਚਲੋ ਪੀ ਲੈਂਦੇ ਹਾਂ, ਪਹਿਲੇ ਛਕ ਲੈਂਦੇ ਹਾਂ ਆਪਣੀ ਚਾਹ ਛੇਤੀ ਛੇਤੀ, ਨਹੀਂ ਤਾਂ ਇਹਨੇ ਪੀ ਨਹੀਂ ਦੇਣੀ। ਪਰ ਜੋ ਡਰ ਸੀ ਉਹੀ ਹੋਇਆ ਅਤੇ ਉੱਠ ਗਈ। ਹੈਲੋ, ਪਹਿਲੇ ਉੱਠਦਿਆਂ ਹੀ ਥੱਲੇ ਆ ਗਈ ਹੈ। ਫਿਰ ਆਈ ਸੀ ਆਪਾਂ ਅੱਜ ਸਾਡੀ ਫਰਮਾਇਸ਼ ਕਰੇ ਕਿ ਹਾਂ ਵੀ ਇਹ ਪਕੌੜੇ ਬਣੇ, ਕਿਉਂਕਿ ਬਸੰਤ ਪੰਚਮੀ ਹੈ। ਮੈਂ ਕਿਹਾ ਚਲੋ ਜੀ, ਇਹ ਵੀ ਬਣਾ ਲੈਂਦੇ ਹਾਂ।
ਮੈਨੂੰ ਤਾਂ ਪਤਾ ਨਹੀਂ।
ਅਤੇ ਆਹ ਲਓ ਜੀ, ਅਸੀਂ ਕਰ ਦਿੱਤੇ ਸਰਵ। ਇਹ ਹੈਗੀ ਆ ਸੌਸ ਅਤੇ ਇੰਜੋਏ ਕੀਤੇ। Thank you for watching my vlog. Bye bye, thank you.